ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਇਸ ਜਾਣਕਾਰੀ ਭਰਪੂਰ ਵੀਡੀਓ ਵਿੱਚ ਸਿੱਖੀ ਦੇ ਮੁੱਖ ਸਿਧਾਂਤਾਂ ਅਤੇ ਕਦਰਾਂ ਕੀਮਤਾਂ ਦੀ ਪੜਚੋਲ ਕਰੋ, ਜਿੱਥੇ ਅਸੀਂ ਇਸ ਸੁੰਦਰ ਧਰਮ ਦੇ ਮੂਲ ਸਿਧਾਂਤਾਂ ਵਿੱਚ ਡੂੰਘਾਈ ਨਾਲ ਜਾਂਦੇ ਹਾਂ। ਇਸ ਦੇ ਅਮੀਰ ਇਤਿਹਾਸ ਤੋਂ ਲੈ ਕੇ ਇਸ ਦੇ ਮਾਰਗਦਰਸ਼ਕ ਦਰਸ਼ਨਾਂ ਤੱਕ, ਅਸੀਂ ਤੁਹਾਨੂੰ ਸਿੱਖੀ ਦੇ ਸਾਰ ਨੂੰ ਹੋਰ ਸਿੱਖਣ ਵਿੱਚ ਦਿਲਚਸਪੀ ਰੱਖਦੇ ਹੋਏ ਅਸੀਂ ਤੁਹਾਨੂੰ ਸਿੱਖੀ ਦੇ ਸਾਰ ਨੂੰ ਖੋਜਣ ਲਈ ਇੱਕ ਯਾਤਰਾ ਤੇ ਲੈ ਜਾਵਾਂਗੇ, ਭਾਵੇਂ ਤੁਸੀਂ ਸਿੱਖ ਹੋ ਜਾਂ ਸਿਰਫ ਹੋਰ ਸਿੱਖਣ ਵਿੱਚ ਦਿਲਚਸਪੀ ਰੱਖਦੇ ਹੋ। ਅੱਜ ਦਾ ਇਹ ਵੀਡੀਓ ਇਸ ਦਿਲਚਸਪ ਵਿਸ਼ਵਾਸ ਦੀ ਡੂੰਘੀ ਸਮਝ ਪ੍ਰਾਪਤ ਕਰਨ ਵਾਲੇ ਕਿਸੇ ਵੀ ਵਿਅਕਤੀ ਲਈ ਸੰਪੂਰਨ ਹੈ। ਇਸ ਲਈ ਆਰਾਮ ਨਾਲ ਬੈਠੋ, ਆਰਾਮ ਕਰੋ ਅਤੇ ਆਓ ਇਕੱਠੇ ਹੋ ਕੇ ਇਸ ਗਿਆਨਵਾਨ ਸਾਹਸ ਤੇ ਚੱਲੀਏ। ਸਿੱਖਾਂ ਦੀ ਮੂਲ ਗੱਲਾਂ ਦੀ ਯਾਤਰਾ ਵਿੱਚ ਤੁਹਾਡਾ ਸਵਾਗਤ ਹੈ। ਇੱਕ ਅਧਿਆਤਮਿਕ ਮਾਰਗ ਹੈ ਜੋ ਪਿਆਰ, ਸਮਾਨਤਾ ਤੇ ਸੇਵਾ ਤੇ ਜ਼ੋਰ ਦਿੰਦਾ ਹੈ। ਸਿੱਖੀ ਦੇ ਦਿਲ ਵਿੱਚ ਇੱਕ ਪਰਮਾਤਮਾ ਵਿੱਚ ਵਿਸ਼ਵਾਸ ਹੈ ਜੋ ਨਿਰੰਕਾਰ, ਕਾਲ ਰਹਿਤ, ਸਰਵ ਵਿਆਪੀ ਹੈ। ਇਹ ਬ੍ਰਹਮ ਤੱਤ ਹਰ ਕਿਸੇ ਲਈ ਪਹੁੰਚਯੋਗ ਹੈ, ਭਾਵੇਂ ਉਹ ਕਿਸੇ ਵੀ ਪਿਛੋਕੜ ਜਾਂ ਸਥਿਤੀ ਦਾ ਹੋਵੇ, ਉਹ ਕਿਸੇ ਵੀ ਪ੍ਰਕਾਰ ਦਾ ਬੰਦਾ ਹੋਵੇ, ਇਹ ਸਾਰਿਆਂ ਲਈ ਸਮਾਨ ਹੈ। ਸਿੱਖ ਧਰਮ ਸਿੱਖੀ ਭਾਈਚਾਰੇ ਅਤੇ ਨਿਸਵਾਰਥ ਸੇਵਾ ਦੀ ਮਹੱਤਤਾ ਸਿਖਾਉਂਦੀ ਹੈ। ਬਿਨਾਂ ਕਿਸੇ ਸਵਾਰਥ ਤੋਂ ਕੀਤੀ ਗਈ ਸੇਵਾ ਸਿਰਫ ਸਿੱਖ ਧਰਮ ਸਿਖਾਉਂਦੀ ਹੈ, ਜਿਸ ਨੂੰ ਸੇਵਾ ਕਿਹਾ ਜਾਂਦਾ ਹੈ। ਸੇਵਾ ਰਾਹੀਂ ਵਿਅਕਤੀ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਉੱਚਾ ਚੁੱਕ ਸਕਦਾ ਹੈ। ਏਕਤਾ ਅਤੇ ਹਮਦਰਦੀ ਦੀ ਭਾਵਨਾ ਨੂੰ ਉਤਸ਼ਾਹਿਤ ਕਰਦੇ ਹਨ। ਸਿੱਖੀ ਦਾ ਪਵਿੱਤਰ ਗ੍ਰੰਥ Guru Granth Sahib ਇੱਕ ਜੀਵਤ ਗੁਰੂ ਹੈ, ਜੋ ਇੱਕ ਸੱਚਾ ਅਤੇ ਇਮਾਨਦਾਰ ਜੀਵਨ ਕਿਵੇਂ ਜੀਣਾ ਹੈ, ਇਸ ਬਾਰੇ ਮਾਰਗਦਰਸ਼ਨ ਪ੍ਰਦਾਨ ਕਰਦਾ ਹੈ। ਇਸ ਨੂੰ ਬੁੱਧੀ ਦੇ ਸਦੀਵੀ ਸਰੋਤ ਵਿੱਚ ਸਤਿਕਾਰਿਆ ਜਾਂਦਾ ਹੈ। ਸਿੱਖੀ ਦੇ ਕੇਂਦਰ ਵਿੱਚ ਸਮਾਨਤਾ ਅਤੇ ਨਿਆਂ ਦੀ ਸਿਧਾਂਤ ਹਨ। ਸਿੱਖ ਸਾਰੇ ਵਿਅਕਤੀਆਂ ਨਾਲ ਸਤਿਕਾਰ ਅਤੇ ਮਾਣ ਨਾਲ ਪੇਸ਼ ਆਉਣ ਵਿੱਚ ਵਿਸ਼ਵਾਸ ਰੱਖਦੇ ਹਨ। ਉਹ ਕਿਸੇ ਲਈ ਵੇਸ਼ ਨਹੀਂ ਰੱਖਦੇ, ਕਿਸੇ ਤੇ ਗੁੱਸਾ ਨਹੀਂ ਕਰਦੇ, ਸਾਰਿਆਂ ਨੂੰ ਸਮਾਨ ਸਮਝਦੇ ਹਨ, ਭਾਵੇਂ ਉਹਨਾਂ ਦੀ ਨਸਲ, ਲਿੰਗ ਜਾਂ ਧਰਮ ਕੋਈ ਵੀ ਹੋਵੇ। ਉਹ ਸਾਹਮਣੇ ਵਿਅਕਤੀ, ਦੂਜੇ ਵਿਅਕਤੀ ਕਿਸੇ ਵੀ ਨਸਲ ਦੇ ਹੋਣ, ਕਿਸੇ ਵੀ ਧਰਮ ਦੇ ਹੋਣ, ਕੋਈ ਵੀ ਲਿੰਗ ਹੋਣ, ਇਸਤਰੀ ਲਿੰਗ, ਪੁਲਿੰਗ, ਕੋਈ ਵੀ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨ ਪੇਸ਼ ਆਉਂਦੇ ਹਨ। ਸਿੱਖਾਂ ਦੇ ਪੰਜ ਕਕਾਰ। ਪੰਜ ਕਕਾਰ ਸਿੱਖਾਂ ਲਈ ਮਹੱਤਵਪੂਰਨ ਪ੍ਰਤੀਕ ਹਨ, ਜੋ ਵਿਸ਼ਵਾਸ, ਪਛਾਣ ਅਤੇ ਗੁਰੂਆਂ ਦੀ ਸਿੱਖਿਆਵਾਂ ਪ੍ਰਤੀ ਉਹਨਾਂ ਦੀ ਵਚਨਬੱਧਤਾ ਨੂੰ ਦਰਸਾਉਂਦੇ ਹਨ। ਹਰ ਇੱਕ ਪ੍ਰਤੀਕ ਡੂੰਘਾ ਅਰਥ ਰੱਖਦੇ ਹਨ ਅਤੇ ਉਹਨਾਂ ਦੇ ਵਿਸ਼ਵਾਸਾਂ ਦੀ ਯਾਦ ਵੀ ਦਿਵਾਉਂਦੇ ਹਨ।
ਸਿੱਖ ਦੀ ਸੁੰਦਰਤਾ ਦੀ ਖੋਜ ਕਰੋ, ਇੱਕ ਅਜਿਹਾ ਮਾਰਗ ਜੋ ਪਿਆਰ, ਨਿਮਰਤਾ ਅਤੇ ਸੱਚ ਦੀ ਭਾਲ ਨੂੰ ਉਤਸ਼ਾਹਿਤ ਕਰਦਾ ਹੈ। ਇਸ ਸ਼ਕਤੀਸ਼ਾਲੀ ਅਧਿਆਤਮਿਕ ਯਾਤਰਾ ਦੀ ਪੜਚੋਲ ਕਰਨ ਵਿੱਚ ਸਾਡੇ ਨਾਲ ਜੁੜੋ। Sikhi ਜਾਂ ਸਿੱਖ ਧਰਮ ਇੱਕ ਜੀਵੰਤ ਅਧਿਆਤਮਿਕ ਮਾਰਗ ਹੈ ਜੋ 15ਵੀਂ ਸਦੀ ਵਿੱਚ ਭਾਰਤ ਦੇ ਪੰਜਾਬ ਖੇਤਰ ਵਿੱਚ ਸ਼ੁਰੂ ਹੋਇਆ ਸੀ। ਗੁਰੂ ਨਾਨਕ ਦੇਵ ਜੀ ਦੁਆਰਾ ਸਥਾਪਿਤ ਇਹ ਰਸਮਾਂ ਅਤੇ ਸਿਧਾਂਤਾਂ ਤੋਂ ਪਰੇ ਬ੍ਰਹਮ ਨਾਲ ਸਿੱਧੇ ਸੰਬੰਧ ਤੇ ਜ਼ੋਰ ਦਿੰਦਾ ਹੈ। Sikhi ਦੇ ਕੇਂਦਰ ਵਿੱਚ ਇਸ ਦੇ ਮੁੱਖ ਵਿਸ਼ਵਾਸ ਹਨ, ਜੋ 10 ਗੁਰੂਆਂ ਦੀਆਂ ਸਿੱਖਿਆਵਾਂ ਵਿੱਚ ਸਮਾਏ ਹੋਏ ਹਨ। ਇੱਕ ਓੰਕਾਰ, ਜਿਸ ਦਾ ਅਰਥ ਹੈ ਇੱਕ ਪਰਮਾਤਮਾ, ਅਤੇ ਸਮਾਨਤਾ, ਭਾਈਚਾਰਕ ਸੇਵਾ ਅਤੇ ਨਿਸਵਾਰਥ ਜੀਵਨ ਦੀ ਮਹੱਤਤਾ ਇਸ ਵਿਸ਼ਵਾਸ ਦੇ ਕੇਂਦਰ ਵਿੱਚ ਹਨ। ਸਿੱਖ ਆਪਣੇ ਵਿਸ਼ਵਾਸ ਦੇ ਤਿੰਨ ਖੰਭਾਂ ਦਾ ਅਭਿਆਸ ਕਰਦੇ ਹਨ: ਨਾਮ ਜਪਣਾ, ਪਰਮਾਤਮਾ ਨੂੰ ਯਾਦ ਕਰਨਾ, ਕਿਰਤ ਕਰਨੀ, ਜਿਸ ਦਾ ਅਰਥ ਹੈ ਇਮਾਨਦਾਰ ਜੀਵਨ ਕਮਾਉਣਾ, ਅਤੇ ਵੰਡ ਛਕਣਾ, ਦੂਜਿਆਂ ਨਾਲ ਸਾਂਝਾ ਕਰਨਾ। ਇਹ ਸਿਧਾਂਤ ਸਿੱਖਾਂ ਨੂੰ ਉਹਨਾਂ ਦੇ ਰੋਜ਼ਾਨਾ ਜੀਵਨ ਵਿੱਚ ਮਾਰਗਦਰਸ਼ਨ ਕਰਦੇ ਹਨ, ਸਦਭਾਵਨਾ ਅਤੇ ਦਇਆ ਨੂੰ ਉਤਸ਼ਾਹਿਤ ਕਰਦੇ ਹਨ। ਸਿੱਖ ਧਰਮ ਦਾ ਪਵਿੱਤਰ ਗ੍ਰੰਥ Guru Granth Sahib ਹੈ। ਸਿਰਫ ਇੱਕ ਕਿਤਾਬ ਵਜੋਂ ਹੀ ਨਹੀਂ ਹੈ, ਸਗੋਂ ਸਦੀਵੀ ਗੁਰੂ ਵਜੋਂ ਸਤਿਕਾਰਿਆ ਜਾਂਦਾ ਹੈ। ਇਸ ਵਿੱਚ ਭਜਨ ਤੇ ਸਿੱਖਿਆਵਾਂ ਹਨ ਜੋ ਸਿੱਖਾਂ ਨੂੰ ਸ਼ਰਧਾ ਅਤੇ ਧਾਰਮਿਕਤਾ ਦਾ ਜੀਵਨ ਜਿਉਣ ਲਈ ਪ੍ਰੇਰਿਤ ਕਰਦੀਆਂ ਹਨ। Sikhi ਸਮਾਜਿਕ ਨਿਆਂ ਅਤੇ ਸਮਾਨਤਾ ਪ੍ਰਤੀ ਆਪਣੀ ਵਚਨਬੱਧਤਾ ਲਈ ਵੀ ਜਾਣੀ ਜਾਂਦੀ ਹੈ। ਸਾਰੇ ਵਿਅਕਤੀਆਂ ਦੇ ਅਧਿਕਾਰਾਂ ਦੀ ਵਕਾਲਤ ਕਰਦੀ ਹੈ, ਭਾਵੇਂ ਉਹਨਾਂ ਦਾ ਪਿਛੋਕੜ ਕੋਈ ਵੀ ਹੋਵੇ। ਅੱਜ ਸਾਡੇ ਨਾਲ Sikhi ਦੇ ਮੂਲ ਸਿਧਾਂਤ ਦੀ ਪੜਚੋਲ ਕਰਨ ਲਈ ਤੁਹਾਡਾ ਧੰਨਵਾਦ। ਜੇਕਰ ਤੁਸੀਂ ਇਸ ਵੀਡੀਓ ਦਾ ਆਨੰਦ ਮਾਣਿਆ ਹੈ, ਤਾਂ ਕਿਰਪਾ ਕਰਕੇ ਵਿਭਿੰਨ ਸੱਭਿਆਚਾਰਾਂ ਅਤੇ ਵਿਸ਼ਵਾਸਾਂ ਬਾਰੇ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।